ਪਿਆਰੇ ਦਰਸ਼ਕੋ, ਮੈਂ ਇਸ ਵੇਲੇ ਸਬ ਤਹਿਸੀਲ ਮੰਡੀ ਬਰੀਵਾਲਾ ਪਿੰਡ ਮਰਾੜ ਕਲਾਂ ਨੂੰ ਜਾਣ ਵਾਲੀ ਲਿੰਕ ਸੜਕ ਤੇ ਮੌਜੂਦ ਹਾਂ, ਜਿੱਥੇ ਕਿ ਹੁਣ ਤੋਂ ਦਸ ਮਿੰਟ ਪਹਿਲਾਂ ਮੈਨੂੰ ਫੋਨ ਗਿਆ ਸੀ ਕਿ ਵੀ ਜਿਹੜੀ ਸੜਕ ਹੈ ਇਹ ਬਿਲਕੁਲ ਗੈਰ ਕਾਨੂੰਨੀ ਤਰੀਕੇ ਨਾਲ ਘੱਟ ਮਟੀਰੀਅਲ ਲਾ ਕੇ ਤੇ ਬਿਨਾਂ ਸਾਫ਼ ਸਫਾਈ ਕੀਤੇ ਤੋਂ ਹੀ ਇੱਥੇ ਲੁੱਕ ਬਜਰੀ ਜਿਹੜੀ ਉਹ ਪਾਈ ਜਾ ਰਹੀ ਆ, ਜਦੋਂ ਕਿ ਟਾਈਮ ਕਿੰਨਾ ਹੋ ਗਿਆ। ਸਿਸਟਮ ਦੇ ਮੁਤਾਬਕ ਜਿਹੜਾ ਕਿ ਪੰਜ ਵਜੇ ਤੋਂ ਬਾਅਦ ਸਰਕਾਰੀ ਕੰਮ ਕੋਈ ਵੀ ਹੋਣਾ ਨਹੀਂ ਚਾਹੀਦਾ, ਪਰ ਇਹ ਹੋਇਆ ਜੇ ਮੇਰੇ ਆਉਣ ਤੱਕ ਹੁਣ ਆ ਹੁਣ ਬੰਦ ਹੋ ਗਿਆ ਸਿਸਟਮ ਸਾਰਾ। ਤੇ ਮੈਂ ਦਿਖਾ ਰਿਹਾ ਵੀ ਬਜਰੀ ਜਿਹੜੀ ਉਹ ਕਿੰਨੀ ਪਾਈ ਗਈ ਤੇ ਕਿੰਨੀ ਇਹ ਹੁਣੇ ਹੀ ਜਿਹੜੀ ਉਖੜਦੀ ਆ, ਤੇ ਇਹਦੇ ਬਾਰੇ 'ਚ ਮੈਂ ਦੱਸਣਾ ਚਾਹੁੰਦਾ। ਤੇ ਬਾਕੀ ਜਿਹੜੀ ਆ ਸੁਬਾਹ ਤੱਕ ਸਾਰੀ ਪੂਰੀ ਜਾਣਕਾਰੀ ਜਿਹੜੀ ਹਾਸਲ ਕਰਕੇ ਇਹ ਵੀਡੀਓ ਨੂੰ ਮੁਕੰਮਲ ਕਰਕੇ ਸੰਬੰਧਿਤ ਉੱਚ ਅਧਿਕਾਰੀਆਂ ਦੇ, ਠੇਕੇਦਾਰ ਸਾਹਿਬਾਨਾਂ ਦੇ, ਸਾਰਿਆਂ ਦੇ ਵੱਲੋਂ ਪੱਖ ਲੈ ਕੇ ਜਿਹੜਾ ਬਣਾਈ ਜਾਵੇਗੀ। ਪਰ ਇਸ ਸਮੇਂ ਜਿਹੜੇ ਮੇਰੇ ਆਉਣ ਤੱਕ ਹੁਣ ਸਮਾਂ ਦੇਖਿਆ ਜਾਵੇ ਕਿੰਨਾ, ਪਰ ਇਸ ਵੇਲੇ ਸਾਰੇ ਇਧਰਲੇ ਪਾਸੇ ਸਿਸਟਮ ਆ ਜਿਹੜਾ ਕਿ ਤਿਆਰੀ ਕਰਨ ਵਾਲਾ ਹੈ, ਉਹ ਬੰਦ ਕਰ ਦਿੱਤਾ ਗਿਆ ਹੈ ਅਤੇ ਕੋਈ ਵੀ ਅਧਿਕਾਰੀ ਜਿਹੜਾ ਉਹ ਮੇਰੇ ਨਾਲ ਸੰਪਰਕ ਕਰਨ ਲਈ ਇੱਥੇ ਮੌਜੂਦ ਨਹੀਂ ਹੈਗਾ। ਇਸ ਕਰਕੇ ਮੈਂ ਵੀ ਅਜੇ ਪੈਂਡਿੰਗ ਰੱਖਦਾ ਤੇ ਸੁਬਾਹ ਜਿੰਨੀ ਵੀ ਜਾਣਕਾਰੀ ਆ ਜਾਂ ਜਿੱਥੋਂ ਜਿੱਥੋਂ ਵੀ ਲੋਕਾਂ ਨੇ ਕੰਪਲੇਂਟ ਕੀਤੀ ਵੀ ਬਜਰੀ ਘੱਟ ਪਾਈ, ਘਟੀਆ ਮਟੀਰੀਅਲ ਲਾਇਆ, ਬਿਨਾਂ ਟਾਈਮ ਤੋਂ ਹਨੇਰੇ ਵਿੱਚ ਬਣਾਈ ਗਈ ਆ, ਉਹਦੇ ਬਾਰੇ 'ਚ ਸਾਰੀ ਜਾਣਕਾਰੀ ਸੁਬਾਹ ਹਾਸਲ ਆ। ਧੰਨਵਾਦ, ਸਤਿ ਸ਼੍ਰੀ ਅਕਾਲ।